ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਦਵਾ ਕੇ ਰਹਾਂਗੇ। ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਦੇ। ਆਦਮ ਖਾਨਾ ਭਾਰਤ ਵੱਲ ਡੇਰਾ ਰਾਜ ਪ੍ਰਬੰਧ ਮੁਰਦਾਬਾਦ। ਕੋਠਾ ਗੁਰੂ ਦੀਏ ਧਰਤੀ ਤੈਨੂੰ ਸਾਡਾ ਲਾਲ ਸਲਾਮ। ਕਰਮੇ ਹੀਰਿਆ ਤੇਰੀ ਸੋਚ ਤੇ, ਕਰਮੇ ਹੀਰਿਆ ਤੇਰੇ ਕਾਜ ਅਧੂਰੇ। ਕੋਠਾ ਗੁਰੂ ਦੀਏ ਧਰਤੀ ਤੈਨੂੰ ਸਾਡਾ ਲਾਲ ਸਲਾਮ। ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਲੈ ਕੇ ਰਹਾਂਗੇ। ਕੋਠਾ ਗੁਰੂ ਦੀ ਧਰਤੀ ਤੈਨੂੰ ਸਾਡਾ ਲਾਲ ਸਲਾਮ।
ਜਸਕੌਰ ਸਿੰਘ, ਤੁਸੀਂ ਦੇਖ ਰਹੇ ਹੋ ਅਵਾਜ਼ ਪਿੰਡਾਂ ਦੀ। ਆਓ ਤੁਹਾਡੀ ਗੱਲਬਾਤ ਕਰਾਉਣੇ ਆ ਸਾਡੇ ਕਿਸਾਨ ਆਗੂ, ਜੋ ਕਿ ਡੀਸੀ ਦਫ਼ਤਰ ਬਠਿੰਡਾ ਵਿਖੇ ਉਹਨਾਂ ਨੇ ਵੱਡਾ ਇਕੱਠ ਕੀਤਾ। ਇਹਨਾਂ ਨੂੰ ਪੁੱਛਦੇ ਹਾਂ ਇਹਨਾਂ ਦੀਆਂ ਕੀ ਮੰਗਾਂ, ਕੀ ਮਸਲੇ ਆ। ਆਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਤੁਸੀਂ ਕਿਹੜੇ ਪਿੰਡ ਦੇ ਕਿਹੜੇ ਮਸਲੇ ਤੇ ਅੱਜ ਵੱਡਾ ਇਕੱਠ ਕੀਤਾ ਜੀ?
ਇਹ ਜੀ ਅਸੀਂ ਜੀ ਜਲਾਲਾਬਾਦ ਤੋਂ ਆਏ ਆ ਜੀ, ਪਿੰਡ ਚੱਕ ਸੁਆਹ ਵਾਲਾ, ਤੇ ਇੱਥੇ ਬਠਿੰਡੇ ਆਏ ਆ ਜੀ। ਜੋ ਪੰਜ ਸ਼ਹੀਦ ਹੋਏ ਆ, ਤਿੰਨ ਔਰਤਾਂ, ਦੋ ਆਦਮੀ, ਗੁਰੂ ਕੇ ਕੋਠੇ ਦੇ ਜੀ, ਉਹਨਾਂ ਨੂੰ ਮੁਆਵਜ਼ਾ ਦਿਵਾਉਣ ਵਾਸਤੇ ਆਏ ਆ। ਜਿੰਨਾ ਚਿਰ ਇਹ ਇਹ ਸਰਕਾਰਾਂ ਮੁਆਵਜ਼ਾ ਨਹੀਂ ਦਿੰਦੀਆਂ, ਅਸੀਂ ਓਨਾ ਚਿਰ ਇੱਥੋਂ ਧਰਨਾ ਨਹੀਂ ਚੱਕਾਂਗੇ।
ਤੁਸੀਂ ਕਿੱਦਾਂ ਕਹਿ ਵੀ ਅਸੀਂ ਧਰਨਾ ਨਹੀਂ ਚੱਕਾਂਗੇ, ਪਰ ਇੱਥੇ ਕੋਈ ਰਹਿਣ ਦਾ ਪ੍ਰਬੰਧ ਨਹੀਂ, ਕੀ ਤੁਸੀਂ ਆਪਣੇ ਪ੍ਰਬੰਧ ਕਰਕੇ ਆਏ ਹੋ?
ਹਾਂਜੀ ਹਾਂਜੀ, ਸਾਡੀਆਂ ਇੱਥੇ ਟਰਾਲੀਆਂ, ਅ, ਕੈਂਟਰ, ਸਾਰਾ ਕੁਝ, ਤੰਬੂ ਲੱਗੇ ਆ ਜੀ, ਪ੍ਰਬੰਧ ਪੂਰਾ ਜੀ। ਰਾਟੀ ਰੋ- ਦੂਜਾ ਰੋਟੀ ਟੁੱਕ ਦਾ, ਚਾਹ ਪਾਣੀ ਦਾ ਪੂਰਾ ਇੱਥੇ ਜੀ ਪ੍ਰਬੰਧ ਹੈ।
ਕੀ ਇਹ ਬਠਿੰਡਾ ਦੇ ਜੋ ਡੀਸੀ ਸਾਹਿਬ ਆ, ਉਹ ਤੁਹਾਡੇ ਨਾਲ ਮੀਟਿੰਗ ਦਾ ਕੋਈ ਉਹਨਾਂ ਨੇ ਪ੍ਰਸਤਾਵ ਰੱਖਿਆ ਜਾਂ ਮੀਟਿੰਗ ਕੀਤੀ ਹੈ?
ਹਾਂਜੀ ਹਾਂਜੀ, ਅੱਜ ਜੀ ਹੈ- ਹੈਗੀ ਆ, ਕੱਲ੍ਹ ਵੀ ਰੱਖੀ ਸੀ ਮੀਟਿੰਗ ਤੇ ਅੱਜ ਵੀ ਰੱਖੀ ਹੈ ਜੀ ਮੀਟਿੰਗ, ਹਜੇ ਮੀਟਿੰਗ ਚੱਲੀ ਜਾਂਦੀ ਹੈ।
ਇੱਥੇ ਆ ਤੁਸੀਂ ਪੂਰੇ ਪ੍ਰਬੰਧ ਕਰਕੇ ਆਏ ਹੋ?
ਹਾਂਜੀ ਹਾਂਜੀ ਜੀ ਜੀ ਪੂਰਾ ਜੀ, ਆਪਦਾ ਆਪਦਾ ਲੀੜਾ ਕੱਪੜਾ ਸਾਰਾ ਕੁਝ ਠੰਡ ਦੇ ਬਚਾਅ ਤੋਂ ਲਈ ਸਾਰਾ ਕੁਝ ਲੈ ਕੇ ਆਂਦਾ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਕਿ ਸਾਡਾ ਬਾਈ ਬਸੰਤ ਲਗਾਤਾਰ ਜਦੋਂ ਸੰਘਰਸ਼ਾਂ ਦੇ ਵਿੱਚ ਆਉਂਦਾ, ਵਾਰ-ਵਾਰ ਬੁਲਾਰੇ ਦੱਸ ਕੇ ਗਏ ਨੇ ਕਿ ਜਦੋਂ ਅਸੀਂ ਆ ਬਠਿੰਡੇ ਦੀ ਧਰਤੀ ਤੇ ਡੀਐਸਪੀ ਦਾ ਪਿੰਡ ਸਿਆਪਾ ਕਰਨ ਆਉਣੇ ਆ, ਤਾਂ ਸਾਡਾ ਬਾਈ ਬਸੰਤ ਇੱਥੇ ਗੱਡੀ ਲੈ ਕੇ ਖੜਾ ਹੁੰਦਾ ਸੀ। ਸਭ ਤੋਂ ਪਹਿਲਾਂ ਉਹਨਾਂ ਨੇ ਇੱਥੇ ਆ ਜਾਣਾ, ਸਾਨੂੰ ਹੌਸਲਾ ਦੇਣਾ, ਜੇ ਕਿਸੇ ਆਗੂ ਨੇ ਜਾਂ ਵਰਕਰ ਨੇ ਗੱਲ ਵੀ ਕਹਿ ਦੇਣੀ।